ਜਿੱਦਣ ਕਿਸੇ ਦੇ ਘਰ ਮਰਗ ਹੋ ਜਾਂਦੀ ਨਾ ਜੀ, ਉਦਣ ਅਸੀਂ ਉਹਦੇ ਸਾਰੇ ਜਾ ਕੇ ਤੇ ਆਲੇ ਦੁਆਲੇ ਲਾਸ਼ ਦੇ ਬਹਿ ਕੇ ਰੋਂਦੇ ਆ। ਤੇ ਜਦੋਂ ਟੱਬਰ ਪਿੱਛੇ ਇਕੱਲਾ ਰਹਿ ਜਾਂਦਾ, ਅਸੀਂ ਹੌਸਲਾ ਦੇਣ ਵੀ ਨਹੀਂ ਜਾਂਦੇ, ਵੀ ਨਹੀਂ ਪੁੱਛਦੇ ਵੀ ਤੁਹਾਨੂੰ ਪਾਣੀ ਦੀ ਜ਼ਰੂਰਤ ਆ, ਪੀਣ ਲਈ ਇਹ ਪੀਤਾ ਜੇ ਕੁਝ ਖਾਧਾ ਜੇ ਕਿ ਹੈਗੇ ਜੇ ਕਿ ਮਰ ਗਏ ਜੇ। ਅਸੀਂ ਇੱਕ ਵਾਰੀ ਤੇ ਢੇਰੀ ਹੋ ਜਾਂਦੇ ਆ, ਪਰ ਬਾਅਦ ਚ ਅਸੀਂ ਉਠਾਉਣ ਦੀ ਕੋਸ਼ਿਸ਼ ਨਹੀਂ ਕਰਦੇ ਕਿ ਪਰਿਵਾਰ ਦੀ ਸਹਾਇਤਾ ਕਿੱਦਾਂ ਕਰਨੀ ਆ। ਇਹ ਸਾਰੇ ਪਰਿਵਾਰ ਦੱਬੇ ਗਏ ਆ, ਕੁਚਲੇ ਗਏ ਆ। ਸਮੇਂ ਦੀ ਸਰਕਾਰਾਂ ਦੀ ਗਲਤ ਨੀਤੀਆਂ ਕਰਕੇ, ਨਲਾਇਕੀਆਂ ਕਰਕੇ ਇਹ ਪਰਿਵਾਰਾਂ ਦੇ ਆਉਣ ਵਾਲੀਆਂ ਕਈ ਪੀੜ੍ਹੀਆਂ ਦੇ ਮਤਲਬ ਥੱਲੇ ਲੱਗ ਚੁੱਕਾ ਵਾ ਪਰਿਵਾਰ ਰੁਜ਼ਗਾਰ ਪੱਖੋਂ। ਆਮਦਨ ਦੇ ਸਰੋਤ ਇੱਕ ਵਾਰੀ ਖਤਮ ਹੋ ਚੁੱਕੇ ਆ, ਕਿਉਂਕਿ ਪੱਕੀਆਂ ਫਸਲਾਂ ਸੀ, ਖਾਦਾਂ ਦਵਾਈਆਂ ਪਈਆਂ ਸੀ, ਲੇਬਰਾਂ ਤੋਂ ਲੱਗਾ ਸੀ, ਸਾਰਾ ਕੁਝ ਹੋਇਆ ਸੀ। ਹੁਣ ਤੇ ਸਿਰਫ ਇੱਕ ਕੱਟ ਕੇ ਘਰੇ ਆਮਦਨ ਆਉਣੀ ਸੀ ਤੇ ਉਹ ਆਮਦਨ ਖਤਮ ਹੋ ਗਈ। ਜੋ ਕੋਲੋਂ ਵੀ ਖਰਚਾ ਲਾਇਆ ਉਹ ਵੀ ਖਤਮ ਹੋ ਗਿਆ। ਹੁਣ ਜ਼ਰੂਰਤ ਆ ਆਉਣ, ਜਿੰਨਾ ਸੇਵਾ ਕਰਨੀ ਟਰੈਕਟਰ ਲੈ ਕੇ ਆਉਣ, ਐਲਾਨ ਕਰਦੇ ਗਿਆਰਾਂ ਗਿਆਰਾਂ ਸੌ ਟਰੈਕਟਰ ਅਸੀਂ ਵੰਡਣੇ ਆ, ਵੰਡਣ ਹੁਣ ਆ ਕੇ ਪਿੰਡਾਂ 'ਚ ਦੇਣ, ਦੋ ਦੋ ਬਾਬਾ ਜੀ ਨੂੰ ਦੇਣ ਹਾਂ ਪੰਜਾਹ ਸੱਠ ਟਰੈਕਟਰ ਤੇ ਬਾਬਾ ਜੀ ਨਾਲ ਕਰਨ ਅਗਵਾਈ ਸੰਗਤ ਦੇ।
ਮੈਂ ਬਾਬਾ ਜੀ ਨੂੰ ਪੁੱਛਿਆ, ਬਾਬਾ ਜੀ ਤਾਂ ਕਹਿੰਦੇ ਸਾਡੇ ਕੋਲ ਇੱਕ ਵੀ ਨਹੀਂ ਆਇਆ ਉਹਨਾਂ ਚੋਂ।
ਬਾਬਾ ਜੀ ਤੋਂ ਬਾਬਾ ਜੀ ਨੂੰ ਤਾਂ ਟਰੈਕਟਰਾਂ ਦੀ ਮੇਰੇ ਹਿਸਾਬ ਨਾਲ ਫੋਟੋ ਵੀ ਨਹੀਂ ਵਿਖਾਈ। ਹਾਂਜੀ, ਬਾਬਾ ਜੀ ਨੇ ਟਰੈਕਟਰ ਵੇਖੇ ਵੀ ਨਹੀਂ ਗਏ। ਇਹ ਹੁਣ ਜਿੰਨਾ ਜਿੰਨਾਂ ਨੂੰ ਮਿਲੇ ਆ ਉਹ ਆਉਣ, ਹਾਂਜੀ ਆਉਣ, ਆ ਕੇ ਪਿੰਡ ਗੋਦ ਲੈਣ।
ਬਾਬਾ ਜੀ ਕਹਿੰਦੇ ਵੀ ਟਰੈਕਟਰ।
ਹੁਣ ਸਮਾਂ ਸੰਗਤ ਫੇਰ ਸੰਜੋਗ ਦੇਊਗੀ, ਘਰਾਂ ਚੋਂ ਨਿਕਲਣ। ਇਹ ਨਹੀਂ ਕਿ ਉਦੋਂ ਹੜ੍ਹ ਆਏ ਸੀ, ਵੀਡੀਓ ਬਣਾ ਲਈਆਂ, ਫੋਟੋਆਂ ਕਰਾ ਲਈਆਂ ਤੇ ਘਰਾਂ ਨੂੰ ਚਲੇ ਗਏ। ਇਹ ਦੁੱਖ ਇੰਨੀ ਛੇਤੀ ਨਹੀਂ ਕੱਟਿਆ ਜਾਣਾ, ਇਹ ਫਸਲ ਪੱਕਣ ਤੱਕ ਕੱਟਿਆ ਜਾਣਾ ਜੀ।
ਹਾਂਜੀ।